ਅੱਜ ਲਗਾਤਾਰ ਪੰਜਵਾਂ ਦਿਨ ਬੀਤ ਗਿਆ ਵਾ। ਇਹ ਇਲਾਕਾ ਜਿਹੜਾ ਵਾ ਨਗਰ ਸਭਰਾ, ਵੱਡੇ ਸਭਰਾ ਦਾ ਜਿਹੜਾ ਏਰੀਆ ਇੱਧਰ, ਬਾਕੀ ਅੱਗੇ ਪਿੰਡ ਆ ਜਿੰਨੇ ਵੀ, ਇੱਧਰਲੇ ਪਾਸੇ ਫੁੱਲਾਂ ਵਾਲਾ, ਘੜੁੰਮ ਔਰ ਇੱਧਰਲੇ ਪਾਸੇ ਜਿਵੇਂ ਗਦਾਈ ਕੇ ਆ, ਜੱਲੋ ਕੇ ਆ, ਕੋਟ ਬੁੱਢਾ ਵਾ ਜਾਂ ਮੁੱਠਿਆਂ ਵਾਲੇ ਤੱਕ ਕਾਫੀ ਮਾਰ ਜਿਹੜੀ ਫਸਲਾਂ ਨੂੰ ਵੱਡੇ ਪੱਧਰ ਤੇ ਪਈ ਹੈ। ਔਰ ਜਿਹਦੇ ਤੇ ਪਿਛਲੀ ਵਾਰ ਵੀ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਤੁਹਾਨੂੰ ਯਾਦ ਹੋਣਾ ਕਿ ਸੀਐਮ ਭਗਵੰਤ ਮਾਨ ਸੁਲਤਾਨਪੁਰ ਦੀ ਧਰਤੀ ਤੇ ਉਤਰਿਆ ਬੇੜੇ ਦੇ ਵਿੱਚ, ਪਰ ਇਹ ਬੋਲ ਕੇ ਗਿਆ ਕਿ ਮੈਂ ਮੁਰਗੀ ਦੇ ਪੈਸੇ ਦਊਂਗਾ, ਮੈਂ ਬੱਕਰੀ ਦੇ ਪੈਸੇ ਦਊਂਗਾ, ਜਿਹੜਾ ਵੀ ਕੋਈ ਨੁਕਸਾਨ ਹੋਊਗਾ ਇਹ ਪੰਜਾਬ ਸਰਕਾਰ ਦੇਵੇਗੀ। ਪਰ ਉਸ ਸਮੇਂ ਲੰਮਾ ਸੰਘਰਸ਼ ਕਰਕੇ ਸੈਂਟਰ ਸਰਕਾਰ ਵੱਲੋਂ ਸਿਰਫ ਅਠਾਹਠ ਸੌ ਰੁਪਈਆ ਆਇਆ। ਉਹਦੇ ਵਿੱਚ ਵੀ ਪੰਜਾਹ ਪਰਸੈਂਟ ਲੋਕਾਂ ਕੋਲੇ ਪੈਸੇ ਗਏ, ਪੰਜਾਹ ਪਰਸੈਂਟ ਜਿਹੜੇ ਆ ਇਹਨਾਂ ਦੇ ਜਿਹੜੇ ਅਹਿਲਕਾਰ ਅਤੇ ਜਿੰਨਾ ਤਾਣਾ ਬਾਣਾ ਪ੍ਰਸ਼ਾਸਨ ਆ ਜਿਹੜਾ ਉਹ ਹਜਮ ਕਰ ਗਿਆ। ਅੱਜ ਵੀ ਕੁਝ ਪੈਸੇ ਇਹੋ ਜਿਹੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਦੋ ਹਜ਼ਾਰ ਤੇਈ ਦੇ ਜਿਹੜੇ ਹੜ੍ਹਾਂ ਦੇ ਰੁਲ ਰਹੇ ਆ। ਔਰ ਉਹਦੇ ਨਾਲ ਲੰਮੇ ਵੱਡੇ ਪੱਧਰ ਤੇ ਲੰਪੀ ਸਕਿਨ ਆਈ, ਪਰ ਜਿਹਦੇ ਤੇ ਵੱਡੀ ਗੱਲ ਰੱਖੀ ਗਈ ਔਰ ਸੈਂਟਰ ਸਰਕਾਰ ਵੱਲੋਂ ਲੰਪੀ ਸਕਿਨ ਦੇ ਪਰ ਪਸ਼ੂ ਤੇ ਤੀਹ ਹਜ਼ਾਰ ਰੁਪਈਆ ਜਿਹੜਾ ਮੁਹੱਈਆ ਹੋਇਆ ਤੇ ਵੀਹ ਹਜ਼ਾਰ ਰੁਪਈਆ ਇਹਨਾਂ ਵੱਲੋਂ ਪੈ ਕੇ ਪੂਰਾ ਪੰਜਾਹ ਹੋਣਾ ਸੀ, ਪਰ ਉਹ ਵੀਹ ਤੇ ਕੀ ਪਾਉਣਾ ਸੀ, ਪਰ ਸੈਂਟਰ ਸਰਕਾਰ ਵੱਲੋਂ ਜਿਹੜਾ ਕਰੋੜਾਂ ਰੁਪਈਆ ਆਇਆ ਜਿਹੜਾ ਉਹ ਵੀ ਇਹ ਪੰਜਾਬ ਸਰਕਾਰ ਜਿਹੜੀ ਗਮਨ ਕਰ ਗਈ। ਔਰ ਉਹਦੇ ਤੇ ਅੱਜ ਤੱਕ ਉਹਨਾਂ ਲੋਕਾਂ ਨੂੰ ਪਰ ਪਸ਼ੂ ਦਾ ਕੋਈ ਪੈਸਾ ਨਹੀਂ ਮਿਲਿਆ। ਔਰ ਉਹਦੇ ਨਾਲ ਨਾਲ ਦੋ ਹਜ਼ਾਰ ਤੇਈ ਦੇ ਵਿੱਚ ਇਸ ਵੱਡਾ ਪਿੰਡ ਨਗਰ ਸਭਰਾ ਤੇ ਜਿਹਦੇ ਇੰਚਾਰਜ ਨੇ ਬਾਬਾ ਨਿਹਾਲ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ, ਭਾਈ ਬਿਧੀ ਚੰਦ ਜਿਹੜੇ ਸਾਡਾ ਦਲ ਪੰਥ ਆ ਔਰ ਜਥੇਬੰਦੀ ਦਾ ਬਹੁਤ ਵੱਡੇ ਪੱਧਰ ਤੇ ਪਿਆਰ ਇਹਨਾਂ ਦੇ ਨਾਲ, ਜਿਹਦੇ 'ਚ ਆਪਣਾ ਵਿੱਤ ਸਕੱਤਰ ਸਾਹਿਬ ਸਿੰਘ ਸਭਰਾ ਵਾ ਔਰ ਕਾਫੀ ਜਿਹੜਾ ਵਾ ਇਹਦਾ ਨਗਰ ਨਾਲ ਵੀ ਪਿਆਰ ਆ, ਸੰਪਰਦਾ ਦੇ ਨਾਲ ਪਿਆਰ ਆ, ਜਿਵੇਂ ਜਥੇਬੰਦੀ ਸਾਰੀ ਦਾ। ਪਰ ਉਦੋਂ ਵੀ ਸਾਰਾ ਨਗਰ ਸਭਰਾ ਟਰੈਕਟਰ ਟਰਾਲੀਆਂ ਲੈ ਕੇ ਅਤੇ ਜੋ ਵੀ ਸੰਦ ਆ ਜੇਸੀਬੀਆਂ ਲੈ ਕੇ ਵੱਡੇ ਪੱਧਰ ਤੇ ਸੇਵਾ ਕੀਤੀ। ਜਿਵੇਂ ਹੋਰ ਸੰਪਰਦਾਵਾਂ ਜਿਹੜੀਆਂ ਉਹਨਾਂ ਨੇ ਵੀ ਆਣ ਕੇ ਵੱਡੇ ਪੱਧਰ ਤੇ ਦੋ ਹਜ਼ਾਰ ਤੇਈ ਦੇ ਵਿੱਚ ਜਿਵੇਂ ਸਰਹਾਲੀ ਸਾਹਿਬ ਵਾਲੇ ਬਾਬੇ ਉਹ ਵੀ ਆਏ। ਪਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਧੰਨ ਧੰਨ ਬਾਬਾ ਬਿਧੀ ਚੰਦ ਵਰੋਸਾਏ, ਜਿਨ੍ਹਾਂ ਦੇ ਭਾਈ ਅਵਤਾਰ ਸਿੰਘ ਜੀ ਮਹਾਂਪੁਰਸ਼ ਜਿਹੜੇ ਆ, ਔਰ ਉਹਨਾਂ ਨੇ ਜ਼ਿੰਮੇਵਾਰੀਆਂ ਵੱਡੀਆਂ ਲਾ ਕੇ ਇਸ ਨਗਰ ਸਭਰਾ ਨੂੰ ਵੀ ਵੱਡੇ ਪੱਧਰ ਤੇ ਜਿਹੜਾ ਵਾ ਪਿਆਰ ਉਹਨਾਂ ਦਾ ਔਰ ਬਾਬੇ ਵੀਰ ਸਿੰਘ ਦੇ ਪੜਾਅ ਤੇ ਜਿਹੜਾ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਆ। ਔਰ ਸਾਹਿਬ ਸਿੰਘ ਸਭਰਾ ਜਿਹੜਾ ਜਿਵੇਂ ਪਿਛਲੇ ਸਮੇਂ 'ਚ ਵੀ ਜੇਸੀਬੀ ਲੈ ਕੇ ਵੱਡੇ ਪੱਧਰ ਤੇ ਸੇਵਾ ਕੀਤੀ ਤੇ ਹੁਣ ਵੀ ਕੀਤੀ ਆ ਔਰ ਕਰ ਰਿਹਾ ਵਾ, ਔਰ ਨਗਰ ਸਭਰਾ ਸਾਰਾ ਹੀ ਕਰ ਰਿਹਾ। ਔਰ ਉਹਦੇ ਨਾਲ ਨਾਲ ਜਿਹੜਾ ਮਹਿਕਮਾ ਵਾ ਬੜਾ ਮੈਂ ਕਹੂੰਗਾ ਕਿ ਘਾਤ ਮਹਿਕਮਾ ਵਾ ਜਾਂ ਸਰਕਾਰ ਕੀ ਸੋਚਦੀ ਆ, ਆਹ ਥੋੜ੍ਹੇ ਬਹੁਤੀ ਸਹਾਇਤਾ ਦੇ ਨਾਲ ਇਹਨਾਂ ਜਿਹੜੇ ਜਨਤਕ ਲੋਕਾਂ ਦਾ ਕੁਛ ਨਹੀਂ ਬਣਨਾ, ਇਹ ਵੱਡੇ ਪੱਧਰ ਤੇ ਇਹਨਾਂ ਦੀ ਮਦਦ ਕੀਤੀ ਜਾਵੇ। ਅੱਜ ਮੈਨੂੰ ਪਤਾ ਲੱਗਾ ਕਿ ਜਿਹੜਾ ਜਿੰਨਾ ਵੀ ਮਹਿਕਮਾ ਡਰੇਨ ਵਿਭਾਗ ਦਾ, ਉਹ ਸਾਰੇ ਮਹਿਕਮੇ ਨੇ ਆਪਦੇ ਫੋਨ ਬੰਦ ਕੀਤੇ ਕਿ ਅਸੀਂ ਕੋਈ ਤੁਹਾਨੂੰ ਅੱਗੇ ਕੋਈ ਸਹਾਇਤਾ ਨਹੀਂ ਦੇ ਸਕਦੇ। ਪਰ ਵੱਡੇ ਪੱਧਰ ਤੇ ਮੁੱਠਿਆਂ ਵਾਲੇ ਤੋਂ ਲੈ ਕੇ ਪਠਾਨਕੋਟ ਤੱਕ ਜਿਹੜੀ ਆ ਕ੍ਰੈਸ਼ਰਾਂ ਤੱਕ ਜਿਹੜੀ ਮਾਈਨਿੰਗ ਹੁੰਦੀ ਆ, ਤੇ ਇੱਕ ਦਿਹਾੜੀ ਦੇ ਵਿੱਚ ਘੱਟੋ ਘੱਟ ਪੰਦਰਾਂ ਤੋਂ ਵੀਹ ਵੀਹ ਕਰੋੜ ਰੁਪਈਆ ਜਿਹੜਾ ਮਾਈਨਿੰਗ ਵਿਭਾਗ ਦੇ ਖਾਤੇ 'ਚ ਜਾਂਦਾ। ਮੈਨੂੰ ਨਹੀਂ ਪਤਾ ਕਿ ਉਹ ਗਿੱਜਾ ਗਿਆ ਹੋਵੇ। ਅਗਰ ਜੇ ਉਹ ਪੈਸਾ ਇੰਨਾ ਜਾਂਦਾ ਹੋਵੇ, ਨਾ ਜਮ੍ਹਾਂ ਹੋਇਆ ਹੋਵੇ, ਤੇ ਇੱਥੇ ਇਹ ਗੱਲ ਕਰ ਦਈਏ ਕਿ ਭਾਵੇਂ ਲੋਹੇ ਦੀਆਂ ਬਿਲਡਿੰਗਾਂ ਬਣਾ ਕੇ ਨਾਲ ਦੀ ਨਾਲ ਭਾਵੇਂ ਬੰਨ੍ਹ ਬੰਨ੍ਹ ਦਿਓ, ਔਰ ਰੇਤਾ ਜਦੋਂ ਕਬਜ਼ੇ 'ਚ ਲੈਣੀ ਆ ਜਾਂ ਕੋਈ ਰੇਤਾ ਪੁੱਟਣੀ ਆ ਜਾਂ ਕੋਈ ਨੁਕਸਾਨ ਕਰਨਾ ਜਾਂ ਲੁੱਟ ਕੇ ਕਿਸਾਨ ਨੂੰ ਖੜਨਾ, ਉਦੋਂ ਸਰਕਾਰਾਂ ਪੂਰਾ ਜ਼ੋਰ ਦੇ ਕੇ ਕਿਸਾਨਾਂ ਨੂੰ ਜਿਹੜਾ ਵਾ ਉਹ ਗੱਲ ਕਰਦੀ ਆ ਵੀ ਹਿਰਾਸਤ ਦੇ ਵਿੱਚ ਵੀ ਲੈ ਲੈਂਦੀਆਂ। ਪਰ ਅੱਜ ਜਿਹੜਾ ਅਰਬਾਂ ਰੁਪਈਆ, ਕਰੋੜਾਂ ਰੁਪਈਆ, ਜਿਵੇਂ ਬਾਦਲ ਸਰਕਾਰ ਸਮੇਂ ਵੀ ਦਸ ਤੋਂ ਪੰਦਰਾਂ ਸਾਲ ਇੱਥੇ ਜਿੰਨਾ ਲੋਕਾਂ ਨੂੰ ਬਟੋਰਿਆ ਗਿਆ ਰੇਤਾ ਜੋ ਕ੍ਰੈਸ਼ਰ ਪਠਾਨਕੋਟ ਤੱਕ, ਔਰ ਉਦੋਂ ਬਾਅਦ ਜਿਹੜੀ ਕਾਂਗਰਸ ਸਰਕਾਰ ਆਈ ਉਹਨਾਂ ਵੀ ਵੱਡੇ ਪੱਧਰ ਤੇ ਇੱਥੇ ਲੋਕਾਂ ਨੂੰ ਲੁੱਟ ਕੇ ਖੜਿਆ। ਔਰ ਹੁਣ ਜਿਹੜੀ ਇਸ ਵੇਲੇ ਸਰਕਾਰ ਆ ਜਿਹੜੀ, ਉਹ ਵੀ ਵੱਡੇ ਪੱਧਰ ਤੇ ਤਿੰਨ ਤੋਂ ਸਾਢੇ ਤਿੰਨ ਸਾਲ ਜਿਹੜਾ ਇੱਥੋਂ ਦਰਿਆਵਾਂ ਦੇ ਵਿੱਚੋਂ ਲੁੱਟ ਕਰ ਚੁੱਕੀ ਆ। ਪਰ ਜੇ ਅੱਜ ਇਹਨਾਂ ਦਾ ਲੇਖਾ ਜੋਖਾ ਖੋਲ੍ਹੀਏ ਤੇ ਅਰਬਾਂ ਹੀ ਰੁਪਈਆ ਬਣਦਾ ਵਾ, ਤੇ ਇੱਥੇ ਅੱਜ ਉਹਨਾਂ ਨੂੰ ਤੋੜੇ ਦੇਣ ਵਾਸਤੇ ਜਾਂ ਕੋਈ ਮੁਹੱਈਆ ਕਰਨ ਵਾਸਤੇ ਨਹੀਂ ਇਹਨਾਂ ਲੋਕਾਂ ਨੂੰ ਕੋਈ, ਮੈਂ ਨਹੀਂ ਕਹਿੰਦਾ ਸਟੇਟਸ ਵਿਖਾਏ ਜਾਣ, ਮੈਂ ਕਹਿੰਦਾ ਕਿ ਵੱਡੇ ਪੱਧਰ ਤੇ ਵੇਖੋ ਲਾਲਜੀਤ ਸਿੰਘ ਭੁੱਲਰ ਸਾਡੇ ਇੱਥੇ ਇਲਾਕੇ ਦਾ ਇੰਚਾਰਜ ਵੀ ਆ, ਮੰਤਰੀ ਵੀ ਆ, ਔਰ ਉਹ ਆਪਣੇ ਮਹਿਕਮੇ ਨੂੰ ਹਦਾਇਤ ਕਰੇ ਔਰ ਇੱਥੇ ਕੋਈ ਵੱਡੇ ਪੱਥਰਾਂ ਦੇ ਟਰੱਕ ਲਿਆਣ ਕੇ ਔਰ ਇਹ ਤਾਂ ਕਿ ਜਿਹੜੀ ਢਾਹ ਵਾ ਜਿਹੜੀ ਸਭਰਾਵਾਂ ਦੀ ਇਹਨੂੰ ਰੋਕਿਆ ਜਾਵੇ, ਜਿਹੜਾ ਹਜ਼ਾਰਾਂ ਕਿੱਲਾ ਜਿਹੜਾ ਬਰਬਾਦ ਹੋਣ ਤੋਂ ਬਚ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਾਬਾ ਪ੍ਰਗਟ ਸਿੰਘ ਜੀ ਚਰੰਗੜੀ, ਜ਼ਿਲ੍ਹਾ ਪ੍ਰਧਾਨ ਕਿਸਾਨ ਸੰਘਰਸ਼ ਕੋਟ ਬੁੱਢਾ ਤਰਨਤਾਰਨ ਜੀ।
ਅੱਜ ਸਭਰਾਂ ਬੰਨ ਦੇ ਉੱਤੇ ਆਏ ਜੀ, ਕੀ ਕਹਿਣਾ ਤੁਹਾਡਾ ਜੀ?
ਅਸੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਹ ਲੋਕ ਜਿਹੜੇ ਆ ਹਰ ਸਾਲ ਦੀ ਤਰ੍ਹਾਂ ਅੱਜ ਵੀ ਪਾਣੀ ਦੀ ਮਾਰ ਹੇਠਾਂ, ਇਹਨਾਂ ਨੂੰ ਬੰਨ੍ਹ ਨੂੰ ਪੱਥਰ ਲਾ ਕੇ ਪੱਕਾ ਕੀਤਾ ਜਾਵੇ ਕਿ ਇਹਨਾਂ ਇਹਨਾਂ ਲੋਕਾਂ ਦੀ ਜਿਹੜੀ ਆ ਮਾਂ ਮਾਲ ਤੇ ਜਾਨ ਦੀ ਜਿਹੜੀ ਆ ਉਹ ਸੇਵਾ ਕੀਤੀ ਜਾਵੇ। ਸਰਕਾਰ ਨੂੰ ਇਹੋ ਬੇਨਤੀਆਂ, ਇਹ ਲੋਕ ਵਿਚਾਰੇ ਹਰ ਸਾਲ ਆਹ ਇਹਨਾਂ ਦੀਆਂ ਫਸਲਾਂ ਮਾਰੀਆਂ ਜਾਂਦੀਆਂ, ਮਾਲ ਡੰਗਰ ਇਹਨਾਂ ਦਾ ਰੁੜ ਗਿਆ, ਟਰੈਕਟਰ ਇਹਨਾਂ ਦੇ ਰੁੜ ਗਏ, ਕੋਠੇ ਇਹਨਾਂ ਦੇ ਰੁੜ ਗਏ। ਪਰ ਸਰਕਾਰਾਂ ਜਦੋਂ ਲੋਕਾਂ ਤੇ ਤਸ਼ੱਦਦ ਕਰਨਾ ਹੁੰਦਾ, ਇੱਥੋਂ ਰੇਤਾ ਲੁੱਟ ਕੇ ਖੜਨੀ ਆ, ਉਦੋਂ ਸਾਰਾ ਪ੍ਰਸ਼ਾਸਨ ਵੀ ਇਕੱਠਾ ਹੋ ਜਾਂਦਾ ਤੇ ਸਾਰੇ ਜਿਹੜੇ ਸਰਕਾਰੀ ਆ ਸਰਕਾਰੀ ਅਧਿਕਾਰੀ ਆ ਉਹ ਵੀ ਇੱਥੇ ਪਹੁੰਚ ਜਾਂਦੇ। ਲੋਕਾਂ ਨੂੰ ਜਦੋਂ ਕੁੱਟਣਾ ਹੁੰਦਾ, ਲੋਕਾਂ ਦੇ ਜਦੋਂ ਛਿੱਤਰ ਮਾਰਨੇ ਹੁੰਦੇ ਆ, ਤੇ ਜਦੋਂ ਆ ਇਹਨਾਂ ਦੀ ਵਾਰੀ ਆ ਹੁਣ ਵੀ ਇਹਨਾਂ ਦੀ ਸਾਰ ਲਈ ਜਾਵੇ। ਅਸੀਂ ਇਹਨਾਂ ਨੂੰ ਸਰਕਾਰ ਨੂੰ, ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ। ਇੱਕ ਵਾਰ ਉਹਨੇ ਬਿਆਨ ਵੀ ਦਿੱਤਾ ਸੀ ਵੀ ਮੈਂ ਮੁਰਗੀ ਦੇ ਵੀ ਆਂਡੇ ਦਊਂ, ਮੈਂ ਮੁਰਗੀ ਦੇ ਵੀ ਪੈਸੇ ਦਊਂਗਾ, ਮੱਝ ਦੇ ਵੀ ਦਊਂਗਾ, ਬੱਕਰੀ ਦੇ ਦਊਂਗਾ, ਪਰ ਅੱਜ ਤੱਕ ਕਿਸੇ ਨੂੰ ਆਂਡੇ ਦਾ ਪੈਸਾ ਰੁਪਈਆ ਵੀ ਨਹੀਂ ਮਿਲਿਆ।
ਤੇ ਇਹ ਸਰਕਾਰ ਜਿਹੜੀ ਸੜਕਬਾਜ਼ ਨਾ ਵਿਖਾਉਣ, ਇਹਨਾਂ ਲੋਕਾਂ ਦੀ ਸਾਰ ਲਈ ਜਾਵੇ, ਕਿਉਂਕਿ ਇਹਨਾਂ ਲੋਕਾਂ ਦੇ ਸਿਰ ਤੇ ਤੁਹਾਡੀ ਸਰਕਾਰ ਬਣਨੀ ਆ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਲੋਕ ਦੱਸਣਗੇ ਵੀ ਇਹਨਾਂ ਲੋਕਾਂ ਦੇ ਵਿੱਚ ਕਿੰਨੀ ਤਾਕਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜਿਹੜਾ ਅੱਜ ਮਹਿਕਮੇ ਵੱਲੋਂ ਵੀ ਪਤਾ ਲੱਗਾ ਹੈ ਕਿ ਉਹਨਾਂ ਨੇ ਜਵਾਬ ਦਿੱਤਾ ਕਿ ਅਸੀਂ ਨਾ ਤਾਂ ਤੇਲ ਦੇ ਸਕਦੇ, ਨਾ ਕੋਈ ਸਹਾਇਤਾ। ਕੀ ਮੈਂ ਕਹਿਣਾ ਤੁਹਾਡਾ ਇਸ ਤੇ ਕਿ ਜਿਹੜਾ ਬੰਨ ਤੇ ਸੇਵਾ ਚੱਲ ਰਹੀ?
ਪਹਿਲੋਂ ਤੇ ਮੈਂ ਆਪਦੇ ਦੇਸ਼ ਦਾ ਪੱਤਰਕਾਰ ਭਾਈਚਾਰਾ ਚੌਥਾ ਥੰਮ ਦਾ ਧੰਨਵਾਦ ਕਰਦਾ। ਜਿਹੜੀ ਸਰਕਾਰ ਆ ਜਾਂ ਮਹਿਕਮਾ, ਇਹਨਾਂ ਦਾ ਜਵਾਬ ਹੀ ਆ। ਇਹ ਕਰਨ ਦੀਆਂ ਕਾਰ ਸੇਵਾ ਵਾਲੇ ਮਹਾਂਪੁਰਖ, ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਦਲ ਪੰਥ ਬਾਬਾ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਦੇ ਮੁਖ ਦੇ ਵਿੱਚੋਂ ਬੜੇ ਪ੍ਰੇਮ ਨਾਲ ਆਖਿਆ ਸੀ, ਜਿਹੜਾ ਸਾਡੇ ਤੇ ਬਿਧੀ ਚੰਦ ਦੇ ਬਹੁਤ ਪ੍ਰੇਮ ਦੇ ਨਾਲ ਸ਼ਬਦ ਮੁਖ ਚੋਂ ਉਚਾਰਿਆ, ਜਿਹੜਾ ਸਾਡੇ ਤੇ ਬਿਧੀ ਚੰਦ ਚ ਫਰਕ ਸਮਝੂਗਾ ਗੁਰੂ ਨਾਨਕ ਪਾਤਸ਼ਾਹ ਘਰ ਦਾ ਸਿੱਖ ਹੀ ਨਹੀਂ ਗਾ। ਬਾਬਾ ਬਿਧੀ ਚੰਦ ਨੇ ਸੰਪਰਦਾ ਨੇ ਕਰੋਨਾ ਕਾਲ ਦੇ ਦੌਰਾਨ ਲੰਗਰ ਪੰਜਾਬ ਦੇ ਕੋਨੇ-ਕੋਨੇ ਵਿੱਚ ਪਕਾਇਆ। ਹਜੂਰ ਸਾਹਿਬ ਨੂੰ ਸੰਗਤਾਂ ਜਾਣ ਲੱਗਦੀਆਂ, ਥਾਂ ਥਾਂ ਤੇ ਗੁਰਦੁਆਰੇ ਦੇ ਪੌਡੇ ਬਣਾਇਆ ਜਾਣ ਲੱਗਿਆ ਨੇ ਵੀ ਜਿੱਥੇ ਸੰਗਤਾਂ ਆਰਾਮ ਕਰਦੀਆਂ, ਸੰਗਤਾਂ ਸੁੱਖ ਲੈਂਦੀਆਂ, ਸਮਾਂ ਜਿਹੜਾ ਵਾ ਜਦੋਂ ਪੈਂਡਾ ਜ਼ਿਆਦਾ ਹੋਣ ਕਰਨਾ। ਬਾਬਾ ਬਿਧੀ ਚੰਦ ਦੇ ਸੰਪਰਦਾ ਦੀ ਬਹੁਤ ਤਗੜੀ ਦੇਣ ਆ। ਮੈਂ ਇਹ ਬੇਨਤੀ ਕਰਦਾ ਵੀ ਜਿਹੜੀ ਸਰਕਾਰ ਦੀ ਗੱਲ ਕਰਦੀ, ਸਰਕਾਰ ਜਵਾਬ ਦੇਗੀ ਆ, ਸਰਕਾਰ ਦਾ ਜਵਾਬ ਆ। ਅੱਜ ਜੋ ਹਾਲਾਤ ਬਣੇ ਆ, ਕਿਸਾਨ ਚਾਰ ਜ਼ਿਲ੍ਹੇ ਡੁੱਬ ਗਏ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਤਰਨਤਾਰਨ। ਕੋਈ ਸਰਕਾਰ ਦੀ ਸਾਰ ਨਹੀਂ ਗੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਾ ਕੁਝ ਪਿੱਛੇ ਮਿਲਿਆ, ਨਾ ਗਾਂਹ ਝਾਕ ਆ, ਨਾ ਕੋਈ ਪੱਥਰ ਆ, ਨਾ ਕੋਈ ਪੁਆੜਾ। ਗੱਲ ਕਰਕੇ ਉਹ ਇੱਥੋਂ ਮੁੜ ਕੇ ਕੰਨੀ ਕਤਰਾ ਕੇ ਪੱਲਾ ਝਾੜ ਕੇ ਚਲੇ ਗਏ। ਅੱਜ ਮਹਿਕਮੇ ਨੇ ਸਵੇਰ ਦਾ ਫੋਨ ਬੰਦ ਕੀਤਾ, ਕੋਈ ਨਹੀਂ ਇੱਥੇ ਆਇਆ, ਕਿਉਂਕਿ ਨਗਰ ਸਭਰਾ ਦੀਆਂ ਆਸ-ਪਾਸ ਵਾਲੀਆਂ ਸੰਗਤਾਂ, ਲਾਗੇ ਲਾਗੇ ਪਿੰਡ ਸਾਡੇ ਅਤੀ ਸਤਿਕਾਰਯੋਗ ਆ, ਜਿਨ੍ਹਾਂ ਨੇ ਸਾਡੀ ਇੱਥੇ ਆਣ ਕੇ ਬਾਂਹ ਫੜੀ ਆ।
ਇੱਕ ਵੇਖਿਆ ਜਾ ਰਿਹਾ ਕਿ ਮੰਤਰੀ ਸਾਹਿਬ ਤਾਂ ਕਹਿੰਦੇ ਕਿ ਅਸੀਂ ਇਲਾਕੇ ਦੀ ਸੇਵਾ ਕਰ ਰਹੇ ਹਾਂ, ਅਸੀਂ ਆਪਦੇ ਕੋਲੋਂ ਰਾਸ਼ਨ ਵੰਡ।
ਉਹ ਜਿਹੜੇ ਜਿਹੜੀ ਉਹ ਸੇਵਾ ਕਰਨ ਦੇ ਉਹ ਦਿਖ ਨਹੀਂ ਰਹੀ ਆ। ਜਿਹੜੀ ਇਸ ਪਾਰਟੀ ਨੇ ਸੇਵਾ ਕੀਤੀ ਉਹ ਦਿਖ ਨਹੀਂ ਰਹੀ ਆ। ਪੈਲੀ ਜਿਹੜੀ ਉਹ ਸਾਰੀ ਢੱਪ ਕਰ ਚੱਲੇ ਸੀ, ਨਵਾਂ ਕਾਨੂੰਨ ਬਣਾ ਕੇ ਇਹੋ ਜੀ ਸੇਵਾ ਕਰ ਚੱਲੇ, ਲੋਕਾਂ ਨੂੰ ਪੱਕਿਆ ਹਿਸਾਬ ਕਰ ਚੱਲੇ ਸੀ, ਸੇਵਾ ਦਿਖ ਨਹੀਂ ਰਹੀ ਆ। ਜਿਹੋ ਜੀ ਸੇਵਾ ਨਾ ਕਰਨੀ ਆ, ਜੋ ਦਿਖਣ ਡਿਆ ਵਾ ਕੱਖ ਨਹੀਂ ਗਾ ਕੋਲੇ, ਕੋਈ ਖੁਦਾ ਦੀ ਚੀਜ਼ ਨਹੀਂ, ਜੋ ਦਿੱਲੀ ਆਂਦੀ ਆ ਉਹ ਕਰਦੇ ਆ।